ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਸਰਕਾਰੀ ਵਿਭਾਗ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਨੂੰ ਲੈ ਕੇ ਤਕਰੀਬਨ ਇੱਕੀ ਦਿਨ ਦਾ ਸਮਾਂ ਉਹਨਾਂ ਦੇ ਕੋਲ ਹੋਏਗਾ ਉਸ ਸ਼ਿਕਾਇਤ ਨੂੰ ਨਿਪਟਾਰਾ ਕਰਨ ਦੇ ਲਈ। ਇਸ ਸਾਲ ਹੁਣ ਤੱਕ ਦੇ ਕੇਂਦਰ ਔਸਤਨ ਦੇ ਵਿੱਚ ਤੇਰਾਂ ਦਿਨਾਂ ਦੇ ਵਿੱਚ ਸ਼ਿਕਾਇਤਾਂ ਦਾ ਨਿਪ ਜੇਕਰ ਤੁਹਾਡੀ ਵੀ ਕੋਈ ਸ਼ਿਕਾਇਤ ਹੈ ਤਾਂ ਹੁਣ ਇੱਕੀ ਦਿਨਾਂ ਦੇ ਅੰਦਰ ਅੰਦਰ ਉਸ ਦਾ ਨਿਪਟਾਰਾ ਕੀਤਾ ਜਾਏਗਾ। ਦਰਅਸਲ ਪੀਐਮ ਮੋਦੀ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈ। ਬਕਾਇਦਾ ਤਮਾਮ ਸਰਕਾਰੀ ਵਿਭਾਗਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਸਰਕਾਰੀ ਵਿਭਾਗਾਂ ਨੂੰ ਜਿੰਨੀਆਂ ਵੀ ਸ਼ਿਕਾਇਤਾਂ ਆਉਂਦੀਆਂ ਨੇ, ਉਹਨਾਂ ਦੀ ਪਹਿਲਾਂ ਜੋ ਸਮਾਂ ਸੀ ਉਹ ਤਕਰੀਬਨ ਸੱਠ ਦਿਨਾਂ ਦਾ ਦਿੱਤਾ ਗਿਆ ਸੀ, ਪਰ ਹੁਣ ਸਾਰੇ ਮੰਤਰਾਲਿਆਂ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਇੱਕੀ ਦਿਨਾਂ ਦੇ ਵਿੱਚ ਵਿੱਚ ਸ਼ਿਕਾਇਤਾਂ ਦਾ ਹੱਲ ਕੀਤਾ ਜਾਏਗਾ। ਜਨਤਕ ਸ਼ਿਕਾਇਤਾਂ ਦੇ ਨਿਪਟਾਰੇ ਦੇ ਲਈ ਕੇਂਦਰ ਸਰਕਾਰ ਨੇ ਸਮਾਂ ਸੀਮਾ ਦੋ ਹਜ਼ਾਰ ਵੀਹ ਦੇ ਵਿੱਚ ਪੰਤਾਲੀ ਦਿਨ ਕੀਤੀ ਸੀ, ਦੋ ਹਜ਼ਾਰ ਬਾਈ ਦੇ ਵਿੱਚ ਤੀਹ ਦਿਨ ਕਰ ਦਿੱਤੀ ਸੀ, ਪਰ ਹੁਣ ਇੱਕੀ ਦਿਨਾਂ ਦੀ ਨਵਾਂ ਸਮਾਂ ਸੀਮਾ ਦੇ ਨਾਲ ਡੈਡਲਾਈਨ ਦਸ ਸਾਲ ਪਹਿਲਾਂ ਦੀ ਤੁਲਨਾ ਲਗਭਗ ਇੱਕ ਤਿਹਾਈ ਰਹਿ ਗਈ ਹੈ। ਯਾਨੀ ਕਿ ਹੁਣ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਸਰਕਾਰੀ ਵਿਭਾਗ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਨੂੰ ਲੈ ਕੇ ਤਕਰੀਬਨ ਇੱਕੀ ਦਿਨ ਦਾ ਸਮਾਂ ਉਹਨਾਂ ਦੇ ਕੋਲ ਹੋਏਗਾ ਉਸ ਸ਼ਿਕਾਇਤ ਨੂੰ ਨਿਪਟਾਰਾ ਕਰਨ ਦੇ ਲਈ। ਇਸ ਸਾਲ ਹੁਣ ਤੱਕ ਦੇ ਕੇਂਦਰ ਔਸਤਨ ਦੇ ਵਿੱਚ ਤੇਰਾਂ ਦਿਨਾਂ ਦੇ ਵਿੱਚ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ, ਜਦਕਿ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਕੇਂਦਰੀ ਸਕੱਤਰੇਤ ਦੇ ਵਿੱਚ ਲਗਾਤਾਰ ਪੱਚੀਵੇਂ ਮਹੀਨੇ ਮਹੀਨਾਵਾਰ ਨਿਪਟਾਰੇ ਇੱਕ ਲੱਖ ਕੇਸਾਂ ਨੂੰ ਪਾਰ ਕਰ ਗਏ ਨੇ ਤੇ ਇਸ ਦੇ ਨਾਲ ਪੈਂਡਿੰਗ ਕੇਸਾਂ ਦੇ ਵਿੱਚ ਵੀ ਕਮੀ ਆ ਗਈ ਹੈ। ਸ਼ਿਕਾਇਤਾਂ ਦੀ ਗਿਣਤੀ ਘਟ ਕੇ ਛਿਆਹਠ ਹਜ਼ਾਰ ਸੱਠ ਰਹਿ ਗਈ ਹੈ ਤੇ ਇਹਨਾਂ ਦੇ ਵਿੱਚੋਂ ਉਣੱਤਰ ਫੀਸਦੀ ਸ਼ਿਕਾਇਤਾਂ ਤੀਹ ਦਿਨਾਂ ਤੋਂ ਵੀ ਘੱਟ ਸਮੇਂ ਤੋਂ ਪੈਂਡਿੰਗ ਦੇ ਵਿੱਚ ਨੇ। ਤਾਂ ਨਵੀਂ ਹਦਾਇਤਾਂ ਦੇ ਅਨੁਸਾਰ ਜੇਕਰ ਕਿਸੇ ਸ਼ਿਕਾਇਤ ਦੇ ਲਈ ਵਾਧੂ ਦਸਤਾਵੇਜ਼ ਉਪਲਬਧ ਨਹੀਂ ਹਨ ਤਾਂ ਕੋਈ ਸ਼ਿਕਾਇਤ ਬੰਦ ਨਹੀਂ ਕੀਤੀ ਜਾਏਗੀ ਤੇ ਇਸ ਦੇ ਨਾਲ ਸੀਪੀ ਗ੍ਰਾਮਸ ਤੇ ਸ਼ਿਕਾਇਤ ਅਧਿਕਾਰੀ ਨਾਗਰਿਕਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਨੇ ਤੇ ਲੋੜ ਪੈਣ ਤੇ ਬਾਕੀ ਲੋੜਵੰਦ ਦਸਤਾਵੇਜ਼ ਵੀ ਪ੍ਰਾਪਤ ਕਰ ਸਕਦੇ ਨੇ। ਸਰਕਾਰ ਦੇ ਵੱਲੋਂ ਹਰੇਕ ਮੰਤਰਾਲੇ ਦੇ ਵਿੱਚ ਇੱਕ ਸਮਰਪਿਤ ਸ਼ਿਕਾਇਤ ਸੈੱਲ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ ਤੇ ਸ਼ਿਕਾਇਤਾਂ ਦੇ ਸਮੇਂ ਸਿਰ ਅਤੇ ਗੁਣਵੱਤਾ ਦੇ ਨਿਪਟਾਰੇ ਨੂੰ ਯਕੀਨੀ ਬਣਾਉਣ ਦੇ ਲਈ ਇੱਕ ਸਮਰਪਿਤ ਨੋਡਲ ਅਧਿਕਾਰੀ ਵੀ ਨਿਯੁਕਤ ਕੀਤਾ ਜਾਏਗਾ। ਯਾਨੀ ਕਿ ਜਦੋਂ ਕਿਸੇ ਸ਼ਿਕਾਇਤ ਦਾ ਨਿਪਟਾਰਾ ਕੀਤਾ ਜਾਂਦਾ ਹੈ ਤਾਂ ਨਾਗਰਿਕ ਨੂੰ ਐਮਐਮਐਸ ਜਾਂ ਫਿਰ ਈਮੇਲ ਦੇ ਰਾਹੀਂ ਸੂਚਿਤ ਕੀਤਾ ਜਾਏਗਾ। ਤਾਂ ਨਾਗਰਿਕ ਨੂੰ ਸੂਚਿਤ ਜਿਹੜੀ ਹੈ ਉਸ ਦੀ ਜਾਣਕਾਰੀ ਡਿਟੇਲ ਐਸ।